ਬਾਪੂ ਇਹਦੇ ਨਾਲ ਕੀ ਪੰਗੇ ਲੈਣਾ, ਛੱਡ ਦੇ ਭਰਾ, ਮੈਂ ਸਮਰਾ ਲੂੰਗਾ। ਮੈਂ ਕਿ
ਉਹ ਭਾਈ ਤੇਰੇ ਬੰਨੇ ਦੇਖ ਦਿੰਦਾ ਮੈਨੂੰ ਬਹੁਤ ਟਾਈਮ ਹੋ ਗਿਆ। ਮੈਨੂੰ ਐਸੀ ਚੱਲ ਮੈਂ ਆਪੇ ਖੜਾਇਆ ਉਹਨਾਂ ਤੇ ਸਾਈਕਲ ਵਾਲੀ ਦੁਕਾਨ ਤੇ।
ਕੋਈ ਨਹੀਂ ਬਾਪੂ, ਉਹੀ ਗੱਲ ਕਰਨੀ ਆ। ਮੈਨੂੰ ਪਤਾ ਵੀ ਗਲਤੀਆਂ ਮਿਲ ਜਾਣਾ। ਚਲਾ ਮੈਂ ਤੈਨੂੰ ਗੱਲ ਸਮਝਾਉਣਾ ਇੱਕ।
ਮੈਨੂੰ ਅੱਜ ਐਂ ਲੱਗਦਾ ਅ- ਅੱਜ ਬੜਾ ਚੇਂਜ ਆਇਆ।
ਪਤਾ ਗੱਲ ਕੀ ਆ ਬਾਪੂ, ਮੈਨੂੰ ਭਿੰਦਰ ਭਾਬੀ ਨੇ ਸਮਝਾਤਾ ਵੀ ਛੱਡ ਬੁਲਟ ਚ ਕੁਛ ਨਹੀਂ ਹੈਗਾ, ਵੀ ਤੂੰ ਵਿਆਹ ਕਰਾ ਲੈ। ਫਿਰ ਮੈਂ ਹੁਣ ਇਹ ਫੈਸਲਾ ਕਰਿਆ ਵੀ ਮੈਂ ਵਿਆਹ ਹੀ ਕਰਾ ਲੈਣਾ ਬਾਪੂ।
ਚੱਲ ਸ਼ੁਕਰ ਆ ਪਰਮਾਤਮਾ, ਤੇਰੇ ਦਿਮਾਗ 'ਚ ਕੋਈ ਗੱਲ ਤਾਂ ਬੜੀ। ਮੈਂ ਪੁੱਤ ਤੈਨੂੰ ਇਹੀ ਗੱਲ ਕਹਿੰਦਾ ਸੀਗਾ ਵੀ ਮੇਰੇ ਬੈਠੇ ਬੈਠੇ ਨਾ ਤੂੰ ਆਪਦਾ ਘਰ ਵਸਾ ਲਾ, ਕੱਲ ਨੂੰ ਮੈਨੂੰ ਕੁਛ ਹੋ ਗਿਆ ਤੈਨੂੰ ਕਿਸੇ ਨੇ ਨਹੀਂ ਪੁੱਛਣਾ।
ਸਮਝ ਗਿਆ ਬਾਪੂ ਮੈਂ ਕਿਉਂਕਿ ਹੁਣ ਮੇਰੇ ਬੜੇ ਭਾਈ ਵੀ ਹੁਣ ਬਾਹਰੇ ਰਹਿੰਦੇ ਨੇ, ਉਹ ਵੀ ਤਾਂ ਕੰਮ ਕਰ ਹੀ ਰਹੇ ਨੇ ਹੁਣ।
ਸਮਝ ਗਿਆ?
ਪਰ ਇੱਕ ਗੱਲ ਯਾਦ ਰੱਖੀ, ਮੈਂ ਵੀ ਤੈਨੂੰ ਦੋ ਪੈਸੇ ਕਮਾ ਕੇ ਹੀ ਦਿਖਾਊਂਗਾ ਬਾਪੂ।
ਸ਼ੁਕਰ ਆ ਮੇਰੇ ਮਾਲਕਾ, ਸ਼ੁਕਰ ਆ।
ਠੀਕ ਆ ਫਿਰ ਬਾਪੂ।
ਤੈਨੂੰ ਅਕਲ ਆਈ। ਚੱਲ ਠੀਕ ਆ ਪੁੱਤ ਮੈਂ ਇਹ ਭਾਈ ਕਹਿੰਦਾ ਮੈਂ ਹੁਣ ਕਿਸੇ ਕੰਮ ਧੰਦੇ ਲੱਗਣਾ, ਕੰਮ ਧੰਦਾ ਕਰਨਾਗਾ।
ਕਾਹਦੀ ਅਕਲ ਆ ਗਈ ਬਾਪੂ
ਚਲੋ ਵਧੀਆ ਗੱਲ ਆ ਭਾਈ, ਹੁਣ ਜਿੱਥੇ ਵੱਡੇ ਤੇਰੇ ਭਾਈ ਕੰਮ ਕਰਦੇ ਨੇ ਉੱਥੇ ਤੂੰ ਵੀ ਕੰਮ ਕਰ।
ਚੱਲ ਰਹਿੰਦਾ ਹੁੰਦਾ ਮੈਂ ਸਮਝਾਉਣੀ ਆ ਇਹਨੂੰ
ਹਾਂ ਭਾਈ, ਮੈਂ ਤਾਂ ਚੱਲਿਆ ਖੇਤ ਨੂੰ। ਸਮਝਾ ਲਓ।
ਹਾਂ ਭਾਬੀ
ਵੇ ਰੁੜਨਿਆ ਕੰਜਰਾ, ਮੈਂ ਤਾਂ ਤੈਨੂੰ ਆਪੇ ਹੀ ਕਹਿਣਾ ਚਾਹੁੰਦੀ ਸੀ ਵੀ ਤੂੰ ਪਿਆ ਬੋਲਟ ਦੇ ਮਗਰ ਬੋਲਟ 'ਚ ਕੀ ਆ, ਵਿਆਹ 'ਚ ਤਾਂ ਸਭ ਕੁਝ ਹੈ ਹੈ।
ਹਾਂ ਭਾਬੀ ਠੀਕ ਆ ਫਿਰ ਭਾਬੀ।
ਮੇਰੀ ਗੱਲ ਸੁਣ, ਤੂੰ ਐ ਕਰ, ਜਿੱਥੇ ਵੀ ਵਿਆਹ ਕਰਾਏਗਾ, ਜਿੱਥੇ ਵੀ ਤੇਰਾ ਬਣੂਗਾ, ਬੁਲਟ ਦੀ ਮੰਗ ਛੱਡ, ਤੂੰ ਤਾਂ ਗੱਡੀ ਦੀ ਮੰਗ ਰੱਖੀ।
ਗੱਡੀ ਮੰਗਾ?
ਗੱਡੀ ਮੰਗੀ, ਉਹ ਵੀ ਵਧੀਆ ਮਾਡਲ ਦੀ।
ਨਵੇਂ ਮਾਡਲ ਦੀ?
ਹਾਂ।
ਨਾਲੇ ਤਾਂ ਵਿਆਹ ਹੋ ਜੂ ਹਨਾ, ਨਾਲੇ ਘਰ ਵਾਲੀ ਆਊਗੀ, ਨਾਲੇ ਗੱਡੀ ਆਊ ਹਨਾ।
ਨਾਲੇ ਗੱਡੀ ਆ ਜੂ, ਅਹ, ਹਾਂ ਜਾ ਹੁਣ ਨਿਕਲ ਜਿੱਦਾਂ ਨਿਕਲਣਾ ਤੇ ਭੱਜ।
ਗੱਲ ਤਾਂ ਤੇਰੀ ਸਹੀ ਆ ਭਾਬੀ। ਠੀਕ ਆ ਫਿਰ ਹੁਣ ਗੱਡੀ ਉਹ ਮੰਗੂੰਗਾ ਮੈਂ।
ਨਹੀਂ ਭੈਣੇ।
ਹਾਂ।
ਨਹੀਂ ਤੁਸੀਂ ਕੀ ਘੁਸਰ ਫੁਸਰ ਲਾਈ ਸੀਗੀ? ਬਾਹਲੀ ਅੱਖਾਂ ਐ ਐ ਕਰਕੇ ਗੱਲਾਂ ਹੁੰਦੀਆਂ ਸੀ।
ਕੁਸਰ ਮੁਸਰ ਕੀ, ਉਹਨੂੰ ਮੈਂ ਕਿਹਾ ਸੀ ਕੰਜਰਾ ਵਿਆਹ ਤੋਂ ਵਿਆਹ ਤੋਂ ਬਾਅਦ ਤੈਨੂੰ ਸਭ ਕੁਝ ਹੀ ਮਿਲ ਜੂਗਾ। ਹੈ ਐ ਨਹੀਂ ਪਤਾ ਗੱਡੀ ਵੀ ਮਿਲ
ਅੱਛਾ। ਨਵਾਂ ਪਾ ਲਿਆ ਸੂਟ ਮੈਡਮ ਨੇ ਸਿਉਂ ਕੇ। ਮੈਂ ਇਹ ਕਹਿੰਦੀ ਸੀ ਹੁਣ ਆਪਾਂ ਚੱਲੀਏ ਉਹਦੇ ਲਈ, ਬਾਬੇ ਲਈ ਫਿਰ ਭੀੜ ਹੋ ਜੂ ਬਾਹਲੀ।
ਚੱਲ ਵਗ ਚੱਲਦੇ ਬਾਪੂ ਨੂੰ ਤਾਂ ਨਹੀਂ ਪਤਾ?
ਹੋਰ ਪੁੱਛਿਆ ਉਹਨੇ ਆਗੇ ਮਾੜਾ। ਬਾਪੂ ਨੂੰ ਤਾਂ ਮੈਂ ਦੱਸਿਆ ਨਹੀਂ, ਜੇ ਬਾਪੂ ਨੂੰ ਪਤਾ ਲੱਗ ਗਿਆ ਬਾਪੂ ਤਾਂ ਕਹਿ ਦੂਗਾ ਕਿਹੜੇ ਪੁੱਠੇ ਕੰਮਾਂ 'ਚ ਪੈ ਗਿਆ। ਮਾਂ ਕਿਤੇ ਇਹਦੀ ਊਈਂ ਨਾ ਕੁੰਡਲੀ ਮੁੱਦੀ ਵੱਜ ਰਹੀ ਹੋਵੇ, ਕੋਈ ਰਿਸ਼ਤਾ ਹੱਥ 'ਚ ਹੀ ਨਹੀਂ ਆਉਂਦਾ।
ਆਹੋ, ਇਹ ਵੀ ਕੀ ਪਤਾ ਲੱਗਦਾ ਹਨਾ
ਚੱਲੀਏ ਚੱਲ ਆਪਾਂ ਚੱਲਦੇ ਆ ਫਿਰ, ਐਵੇਂ ਲੇਟ ਹੋ ਜੂ, ਤੈਨੂੰ ਪਤਾ ਇੱਕ ਅੱਜ ਊਂ ਵੀਰਵਾਰ ਹੈ।
ਹੈ ਨਹੀਂ ਮੇਰੀ ਗੱਲ ਸੁਣ।
ਹਾਂ।
ਉਹਦੀ ਪਿੱਛੇ ਤਾਂ ਸੌ ਯਤਨ ਕਰਦੀਆਂ ਫਿਰਦੀ ਕੰਜਰੀ, ਆਪਣੇ ਇੰਨੇ ਇੰਨੇ ਸਾਲ ਹੋ ਗਏ ਵਿਆਹ ਨੂੰ।
ਹੂੰ।
ਹੁਣ ਤੱਕ ਨਾ ਤੇਰੇ ਕੋਲ ਕੋਈ ਜਵਾਕ, ਨਾ ਮੇਰੇ ਕੋਲ ਕੋਈ ਜਵਾਕ।
ਬਸ ਕਰ ਨੀ ਮੈਨੂੰ ਤਾਂ ਸ਼ਰਮ ਜੀ ਆਉਂਦੀ ਹੈ।
ਸ਼ਰਮ ਨੂੰ ਮੈਨੂੰ ਨਵੀਂ
ਨਹੀਂ ਚੱਲ ਕੋਈ ਨਾ ਨਹੀਂ ਜਵਾਕ ਵੀ ਹੁਣ ਜਵਾਕ ਤਾਂ ਤਾਂ ਹੋਣਗੇ ਜੇ ਬੰਦੇ ਘਰੇ ਹੋਣਗੇ ਬੰਦੇ ਤਾਂ ਬਾਹਰ ਫਿਰਦੇ ਨੇ ਬੈਲਣੇ।
15 ਸਾਲ
ਚੱਲ ਛੱਡ ਪਰਾਂ ਆ ਜਾ ਚੱਲੀਏ।
ਨੂੰ ਫੇਰ ਵੀ ਮੈਂ ਤਾਂ ਭਾਈ ਚਾਹੁੰਦੀ ਆ ਜਵਾਕ।
ਆ ਜਾ ਬਾਬੇ ਕੋਲ ਚੱਲਦੇ ਆਪਾਂ। ਨਹੀਂ ਆ ਜਾ ਤੂੰ ਬੱਸ ਕਰ ਹੁਣ।
ਆਈ ਨਹੀਂ ਮਰਨਾ ਉਹ ਤੈਨੂੰ ਪਤਾ।
ਹੋਰ ਜਾ ਆਵਾਂਗੇ ਨਾਲੇ ਪੁੱਛ ਲਾਂਗੇ ਮਾੜਾ ਮੋਟਾ ਹਨਾ ਆਪਾਂ। ਆਪਦੇ ਬਾਰੇ ਵੀ ਪੁੱਛ ਲਾਂਗੇ ਨਾਲੇ ਇਹਦੇ ਬਾਰੇ ਪੁੱਛ ਬਾਬੇ ਨੂੰ ਕਹਾਂਗੇ ਵੀ ਮਾੜਾ ਮੋਟਾ ਕੋਈ ਇਹੋ ਜਿਹਾ ਤਬੀਤ ਕਰਕੇ ਦੇ ਸਾਨੂੰ ਜਿਹਦੇ ਨਾਲ ਚਾਰ ਪੈਸੇ ਹੋਣ।
ਆ ਜਾ ਹੁਣ।
ਨਹੀਂ ਚੱਲ ਮੇਰੀ ਗੱਲ ਸੁਣ।
ਚਲ। ਹਾਂ।
ਬਾਬੇ ਨੇ ਸਕੀਮ ਤਾਂ ਦੇਤੀ ਦੇਖ ਆਪਾਂ ਨੂੰ ਵਧੀਆ।
ਹਾਂ।
ਉਹ ਇੱਕ ਗੱਲ ਹੈ ਜੇ ਕਿਤੇ ਲਾਲੀ ਮੰਨ ਗਿਆ ਇਹ ਕੰਮ ਕਰਨ ਨੂੰ ਉਹਦੀ ਤਾਂ ਜ਼ਿੰਦਗੀ ਬਦਲੂ ਬਦਲੂ ਆਪਣੇ ਵੀ ਬਾਰੇ ਨਿਆਰੇ ਹੋ ਜਾਣਗੇ ਨਹੀਂ ਗੇਟ ਤਾਂ ਲਾ ਦੇ ਬਾਬਾ ਬੋਲੂਗਾ।
ਗੇਟ ਬੰਦ ਕਰ ਦੇ। ਨੀ ਜੈ ਬਾਬਾ ਜੀ ਜੀ। ਬਾਬਾ ਜੀ ਤੰਦਰੁਸਤੀਆਂ ਬਖਸ਼ਿਓ ਤੇ ਭੁੱਲ ਚੁੱਕ ਗਲਤੀਆਂ ਮਾਫ ਕਰਿਓ।
ਯਾਰ ਸੁੱਖ ਰੱਖਿਓ ਹਾਂ ਤੇ ਹੁਣ ਤੂੰ ਦੇਖ ਹੁਣ ਕਿਵੇਂ ਲਾਲੀ ਨੂੰ ਕਿਵੇਂ ਬਣਾਵਾਂਗੇ ਆਪਾਂ ਜਿਹੜਾ ਕੰਮ ਬਾਬੇ ਨੇ ਕਿਹਾ ਕਰਨ ਨੂੰ।
ਮੰਨ ਜੂਗਾ ਲੈ ਉਹਨੂੰ ਤਾਂ ਮੈਂ ਮਾੜਾ ਜਿਹਾ ਕਹਿਤਾ ਨਾ ਉਹਨੇ ਤੇ ਉਹਦੇ ਮਗਰ ਲੱਗ ਜਾਣਾ ਨਾਲੇ ਆਪਾਂ ਕਿਹੜਾ ਉਹਦੇ ਨਾਲ ਕੋਈ ਮਾੜਾ ਵਰਤੀਆ ਕਰਦੇ ਆ ਹੈਂ?
ਹੂੰ।
ਪਿਆਰ ਨਾਲ ਰੱਖਦੇ ਆ ਉਹਨੂੰ।
ਸਹੀ ਗੱਲ ਹੈ। ਨਹੀਂ ਨਾਲੇ ਆਈ ਆ ਦੇਖ ਜੇ ਲਾਲੀ ਨੇ ਆ ਕੰਮ ਕਰਤਾ ਤੇ ਉਹਦਾ ਤਾਂ ਬਾਰਾ ਨਿਆਰਾ ਹੋਊਗਾ ਜਿਹੜਾ ਆਪਣਾ ਚਵਾਰਾ ਨਿਆਰਾ ਹੋਊਗਾ ਉਹ ਵੀ ਦੇਖ।
ਹਾਂ। ਆਈ ਤਾਂ ਫਿਰ ਗੱਲ ਹੈ।
ਫੇਰ ਨਹੀਂ ਵੈਸੇ ਕਹਿੰਦੇ ਲਾਲਚ ਕਰਨਾ ਨਹੀਂ ਚਾਹੀਦਾ ਪਰ ਹੋ ਗਿਆ ਥੋੜਾ ਜਿਹਾ ਇੱਕ ਤੀਰ ਦੋ ਨਿਸ਼ਾਨੇ ਠੀਕ ਹੈ।
ਇੱਕ ਕੀ ਕਹਿੰਦਾ ਕੀ ਕਹਿੰਦੇ ਹੁੰਦੇ ਨੇ ਇੱਕ ਤੀਰ ਨਾਲ ਦੋ ਨਿਸ਼ਾਨੇ? ਹਾਂ। ਨਾਲੇ ਪੁੰਨ ਨਾਲੇ ਫਲੀਆਂ
ਫਲੀਆਂ ਕੰਮ ਕਰੂਗਾ ਲਾਲੀ ਅਮੀਰ ਹੋਵਾਂਗੇ ਆਪਾਂ। ਠੀਕ ਹੈ ਨਾ?
ਸਹੀ ਗੱਲ ਹੈ ਨੀ ਤੇਰੀ।
ਚੱਲ ਦੇਖਦੇ ਆਂਗੇ ਹਾਂ। ਚੱਲ ਚੱਲੀਏ ਨੀ ਇੱਕ ਤਾਂ ਪਹੇ ਪਹੇ ਜਾਣਾ ਪੈਂਦਾ ਬੜੀ।
ਹੈ ਨੀ ਹੋਰ ਤਾਂ ਹੋਰ ਫਿਰ ਆਪਾਂ ਰਾਤ ਨੂੰ ਬਣਾਵਾਂਗੇ ਕੀ?
ਨਹੀਂ ਬਣਾਉਣਾ ਕੀ ਹੈ
ਮੈਂ ਤਾਂ ਐ ਕਹਿੰਦੀ ਆ ਸਰੋਂ ਚ ਆਹ ਤੋੜ ਲਈਏ ਸਾਗ ਸੁਗ ਬਥੇਰਾ ਟਾਈਮ ਬਣਾ ਲਾਂਗੇ ਜਾ ਕੇ ਫਿਰ ਆਹੋ।
ਆ ਜਾ ਫਿਰ ਤੋੜਦੇ ਆ। ਆ ਜਾ ਨੰਗਿਆ ਫਿਰ।
ਚੱਲ।
ਦੇਖੀ ਇਹ ਚ ਨਾ ਵੜ ਜੀ ਕਿਤੇ ਹੋਰ ਆਣੀਆਂ ਦੇਖੀ ਪਾਲਕ ਹੋਇਆ ਪਿਆ ਲੈ ਮੇਥੇ ਵੀ ਲਾ ਰੱਖੇ ਨੇ।
ਕਿਤੇ ਨਹੀਂ ਕੁਛ ਹੁੰਦਾ। ਆਏ ਹਰੇ ਪਾ ਅੰਬਲੇ।
ਚੱਲ ਤੋੜੀਏ ਫਿਰ ਸਾਗ।
ਆ ਜਾ ਹੈ ਨੀ ਗੰਦਲਾਂ ਦਾ ਭੁਰਜੀ ਵਾਲੀਆਂ ਵੀ ਵਧੀਆ ਨੇ ਵੈਸੇ।
ਨਹੀਂ ਦੇਖ ਵੀ ਲੈ ਜੇ ਖੇਤ 'ਚ ਇਹਦਾ ਮਾਲਕ ਹੋਇਆ ਤਾਂ ਹੀ ਨਹੀਂ ਪਤਾ ਅਗਲਾ ਕੀ ਬੋਲੂਗਾ। ਲੈ ਤੋੜ ਲੈ ਫਿਰ।
ਹੈ ਚੱਲ ਤੂੰ ਤੋੜ ਮੈਂ ਦੇਖਦੀ ਆ। ਊਂ ਤਾਂ ਖਰ ਚੋਰੀ ਮੈਂ ਹੀ ਕਰ ਸਕਦੀ ਆ ਅਸਲੀ ਤੂੰ ਨਹੀਂ ਕਰ ਸਕਦੀ।
ਲੈ ਨਹੀਂ ਚੱਲ ਸਾਗ ਨੂੰ ਕਿਹੜਾ ਕੋਈ ਬੋਲੂ ਚੋਰੀ ਇਹਦੀ ਕਾਦੀ ਐ? ਕਹਿ ਦਾਂਗੇ ਭਾਈ ਸਾਗ ਬਣਾਉਣਾ ਹੋਰ ਦੱਸ। ਮੈਨੂੰ ਐਂ ਦੱਸ ਵੱਡੀਆਂ ਪੱਤੀਆਂ ਤੋੜਾਂ ਕਿ ਛੋਟੀਆਂ?
ਤੋੜ ਲੈ ਕੂਲੀਆਂ ਕੂਲੀਆਂ ਗੰਦਲਾਂ ਭੁਰਜੀ ਵੀ ਬਣਾ ਲਾਂਗੇ।
ਅੱਛਾ।
ਆਹੋ।
ਨਹੀਂ ਭੁਰਜੀ ਕਾਦੀ ਮੈਨੂੰ ਤਾਂ ਹੁਣ ਲਾਲੀ ਦੀ ਗੱਲ ਯਾਦ ਆਈ ਜਾਂਦੀ ਐ। ਟੈਨਸ਼ਨ ਕੀ? ਮੇਰੀ ਗੱਲ ਸੁਣ।
ਹਾਂ
ਟੈਨਸ਼ਨ ਹੋਵੇ ਕਿਉਂ ਨਾ ਪੜੀਏ ਹੈ?
ਕਿਉਂ?
ਕਿੱਦੇ ਦੇ ਕੁੜੇ ਇੰਨੀ ਔਖਾ ਕੱਟ ਦਿਆਂਗੇ। ਚੱਲ ਮੇਰੀ ਗੱਲ ਸੁਣ।
ਹਾਂ।
ਸਾਗ ਆਪਾਂ ਗਾਹਾਂ ਤੋਂ ਤੋੜ ਲਾਂਗੇ ਇੰਨਾ ਕੁ ਬਥੇਰਾ ਇੱਥੋਂ। ਤੂੰ ਤੁਰ ਹੁਣ ਘਰੇ ਹੋਰ ਵੀ ਕੰਮ ਕਰ।
ਰੱਜ ਗਈ
ਨਹੀਂ ਉਹ ਗਾਹਾਂ ਤਾਂ ਇੱਕ ਲੱਗਿਆ ਹੋਇਆ ਖੇਤੋਂ ਸੱਚ ਉੱਥੋਂ ਤੋੜ ਲਾਂਗੇ।
ਨਹੀਂ ਤਾਇਆ ਤਾਂ ਹਜੇ ਮਗਰ ਪੈ ਜਾਂਦਾ ਲੈ ਕੇ ਕੁੰਡਾ ਹੋਰ ਮੈਂ ਤਾਂ ਭੁਰਜੀ ਖਾਣ ਨੂੰ ਜੀ ਕਰਦਾ ਗੰਦਲਾਂ ਦੀ ਕੂਲੀ ਕੂਲੀ ਵਿੱਚ ਪਾਵਾਂਗੇ ਆਲੂ ਦੋ ਚਾਰ।
ਚੱਲ ਫਿਰ ਚੱਲ ਚੰਗਾ ਤੋੜ ਲੈ ਫਟਾਫਟ ਤੋੜ ਲੈ ਲੈ। ਨਮੇੜ ਕੰਮ।
ਸਾਗ ਨੂੰ ਤਾਂ ਛੱਡ ਭੁਰਜੀ ਬਣਾ ਲਾਂਗੇ।
ਚੱਲ ਭੁਰਜੀ ਬਣਾ ਲਈ ਜਿਹੜਾ ਮਰਜ਼ੀ। ਨਹੀਂ ਲਾਲੀ ਨੂੰ ਦੇਖ ਕਿੱਥੇ ਆ ਪਹਿਲਾਂ ਤਾਂ।
ਲਾਲੀ ਨੂੰ ਤਾਂ ਐਂ ਪੁੱਛਦੀ ਜਿਵੇਂ ਖੋ ਗਿਆ ਹੁੰਦਾ।
ਨਹੀਂ ਖੋ ਗਿਆ ਨਹੀਂ ਤੈਨੂੰ ਇੰਨੀ ਪਤਾ ਨਹੀਂ ਹੈਗਾ ਹੁਣ ਬਾਬੇ ਨੇ ਵੇ ਲਾਲੀ।
ਹਾਂ ਭਾਬੀ।
ਮੈਂ ਕੀ ਕਰੀ ਜਾਂਦਾ ਅੰਦਰ?
ਉਸ ਨੇ ਟੀਵੀ ਦੇਖ ਰਿਹਾ ਸੀ ਮੈਂ ਤਾਂ।
ਕਰਨਾ ਕੀ ਹੈ ਸੁ- ਸੁਪਨੇ ਵੇਖਦਾ ਹੋਣਾ ਵਿਚਾਰਾ ਹੋਰ ਕੀ ਕਰਨਾ
ਅੱਛਾ ਤੇ ਬੈਠ ਵੇ ਤੈਨੂੰ ਇੱਕ ਸੁਪਨੇ ਤੈਨੂੰ ਇੱਕ ਖੁਸ਼ਖਬਰੀ ਸੁਣਾਈਏ। ਭੈਣੇ ਦੱਸ ਫਿਰ ਕੇ ਰਹਿ ਇਹਨੂੰ ਗੱਲ।
ਹਾਂ ਭਾਬੀ ਕੀ ਖੁਸ਼ ਖਬਰ
ਦੇਖ ਨਾਲੇ ਪੁੰਨ ਨਾਲੇ ਫਲੀਆਂ। ਤੇਰੇ ਸਾਰੇ ਜੁਗਾੜ ਸੈੱਟ ਕਰ ਆਇਆ ਨਾਲੇ ਤਾਂ ਤੂੰ ਹੋ ਜਾਏਗਾ ਮਾਲਾ ਮਾਲ।
ਅੱਛਾ।
ਕੰਮ ਮਿਲ ਜੂ ਤੈਨੂੰ ਨਿਕੰਮੇ ਨੂੰ ਕੋਈ ਨਾ ਕੋਈ। ਤੇ ਨਾਲੇ ਤੈਨੂੰ ਬਹੂ ਮਿਲ ਜੂ ਰਿਸ਼ਤਾ ਹੋ ਜੂ ਤੇਰਾ। ਅਸੀਂ ਗਈਆਂ ਸੀ ਬਾਬੇ ਦੇ ਡੇਰੇ।
ਅੱਛਾ।
ਮੇਰੀ ਗੱਲ ਸੁਣ।
ਬਾਕੀ ਤੂੰ ਦੱਸ ਦੇ ਭੈਣੇ
ਹਾਂ ਭਾਬੀ।
ਬਾਬੇ ਨੇ ਕਿਹਾ ਕਹਿੰਦਾ ਵਿਆਹ ਵੀ ਹੋ ਜੂ ਤੇ ਮੁੰਡਾ ਹੋ ਜੂ ਮਾਲਾ ਮਾਲ। ਤੇ ਤੈਨੂੰ ਇੱਕ ਸਕੀਮ ਦੱਸਦੀ ਆ ਪਰ ਉਹ ਅਸੀਂ ਨਹੀਂ ਦੋਨੇ ਕਰ ਸਕਦੇ ਤੈਨੂੰ ਕਰਨੀ ਪੈਣੀ ਆ।
ਛੇਤੀ ਉਹ ਵੀ ਦੁਪਹਿਰਾ ਹੋ ਗਿਆ
ਦੱਸੋ ਤਾਂ ਸਹੀ ਫਿਰ।
ਮੇਰੀ ਗੱਲ ਸੁਣ। ਆਹ ਸਕੀਮ ਹੈਗੀ।
ਆਏ ਵੀ ਹੋ ਜਾਂਦਾ।
ਲੈ ਮ- ਇਹ ਬਾਪੂ
ਬਾਪੂ ਬਾਪੂ ਬਾਪੂ ਬਾਪੂ ਬਾਪੂ ਆ ਗਿਆ
ਪਿੰਦਰ ਉਹ ਭਾਈ ਰੋਟੀ ਰੋਟੀ ਬਣਾ ਦੋ ਹੁਣ ਮੈਂ ਵੀ ਰੋਟੀ ਖਾ ਕੇ ਜਾਣਾ ਕਿਤੇ ਨਾਲੇ ਆ ਗਈ ਕੁਸਰ ਮੁਸਰ ਜੀ ਕਰੀ ਜਾਂਦੇ ਹੋ ਤੁਸੀਂ।
ਹਾਂ ਬਾਪੂ ਜੀ ਬਣਾਉਣੇ ਬਣਾਉਣੇ। ਉਹ ਤਾਂ ਉਹੀ ਇਹਨੂੰ ਮਖੌਲ ਜੇ ਕਰਦੇ ਤੇ ਹੋਰ ਕੀ ਦੱਸ ਬਣਾਉਂਦਾ
ਹੋਰ ਬਾਪੂ ਤੈਨੂੰ ਪਤਾ ਤਾਂ ਹੈਗਾ ਆ ਦੇਖ ਲੈ ਭਾਬੀ
ਉਹ ਤਾਂ ਹੀ ਗੱਚੀ ਕੁੱਟ ਜਾਂਦੀ ਆ
ਮੈਂ ਸਾਰਾ ਕੁਝ ਸੁਣ ਲਿਆ। ਆ ਜਿਹੜਾ ਤੁਸੀਂ ਸਿਆਣੇ ਦੇ ਚੱਕਰ 'ਚ ਪੈਂਦੇ ਹੋ ਨਾ ਸਿਆਣਾ ਸੁਣਿਆ ਕੋਲੇ ਕੁਝ ਨਹੀਂ ਹੈਗਾ।
ਬਾਪੂ ਕਿਹੜਾ ਸਿਆਣਾ? ਉਸ ਤੋਂ ਕਿਸੇ ਕੋਲ
ਆ ਹੁਣ ਸੁਣ ਤਾਂ ਲਿਆ ਤੁਸੀਂ ਕਹਿੰਦੇ ਜਾ ਕੇ ਆਏ ਨਾਲੇ ਕੋਈ ਉਪਾਅ ਕਰੂਗਾ। ਲਾਲੀ ਓਏ ਖੜਾ ਹੋ ਕੰਮ ਕਰ ਤੂੰ।
ਠੀਕ ਆ ਬਾਪੂ।
ਕੰਮ ਕਰੇ ਤਾਂ ਉਹੀ ਸਿਆਣਿਆਂ ਦੇ ਚੱਕਰ 'ਚ ਉਹਨੇ ਹੈ ਵੀ ਕੀ ਉੱਥੇ?
ਜਾਨ ਮੈਂ ਕੰਮ ਕਰ ਲਾਂ
ਲੈ ਬਾਪੂ ਬਾਪੂ
ਨਹੀਂ ਬਾਪੂ ਵੀ ਤਾਂ ਨਾ ਉਹੀ ਗੱਲ ਪਾਣੀ 'ਚ ਮਧਾਣੀ ਵਾਲਾ ਕੰਮ ਕਰ ਦਿੰਦਾ ਗਾ ਮਸਾਂ ਤਾਂ ਦੇਖ ਉਹਦੇ ਲਈ ਵੀ ਪੁੱਛਾ ਲੈ ਕੇ ਆਏ ਆ। ਚੱਲ ਜੇ ਲੈ ਕੇ ਆਏ ਆ ਤੇ ਭਲੇ ਦਾ ਹੀ ਕੰਮ ਕਰਦੇ ਆ ਹੁਣ ਬਾਪੂ ਮੈਨੂੰ ਲੱਗਦਾ ਗਰਾਰੀ ਡਾਊਗਾ ਕੋਈ।
ਚੱਲ ਦੇਖੀ ਜੋ ਕੋਈ ਨਾ ਬਾਪੂ ਨੂੰ ਆਪਾਂ ਕੀ ਜਾਣਦੇ ਆ ਹੱਦ ਹੋ ਗਈ ਆ ਹਾਂ, ਚੱਲ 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 ਤੂੰ ਲਿਆ ਡੱਬਾ ਕੱਢ ਕੇ ਮੈਂ ਧਰਦਾ ਰਸੋਈ ਚ।
ਚੱਲ ਫਿਰ ਚੱਕ ਮੋਮਬੱਤੀਆਂ ਚੱਲੀਏ ਫਿਰ। ਆ ਜਾ ਫਿਰ ਛੇਤੀ ਚੱਲ ਨਹੀਂ ਚੱਲ ਮੈਂ ਲੈ ਕੇ ਆਈ ਤੈਨੂੰ
ਲੈ ਭਾਬੀ ਲਾ ਮੋਮਬੱਤੀ।
ਲੈ ਫੜ ਫੜ।
ਨਹੀਂ ਮੈਂ
ਨਹੀਂ ਧਿਆਨ ਰੱਖ ਨਾਲੇ ਕੋਈ ਆਉਂਦਾ ਨਾ ਉਧਰੋਂ। ਵੇ ਮੇਰੀ ਗੱਲ ਸੁਣ ਬੁਝਣ ਨਾ ਦੇਈਂ ਇਹਨੂੰ ਠੀਕ ਹੈ?
ਲੱਗ ਗਈ ਮੋਮਬੱਤੀ ਤੇ ਠੀਕ ਆ ਭਾਬੀ।
ਚੱਲ।
ਪਰ ਇੱਕ ਗੱਲ ਆ ਭਾਬੀ।
ਨਹੀਂ ਉਹ
ਹਾਂ।
ਨਾਲੇ ਤਾਂ ਆਪਾਂ ਮਾਲੋ ਮਾਲ ਹੋ ਜਾਂਗੇ ਤੇ ਨਾਲੇ ਮੇਰਾ ਵਿਆਹ ਹੋ ਜਾਊਗਾ।
ਹਾਂ।
ਓਏ ਛੱਡ ਕੇ ਵੀ ਦੇ ਖੜਾ ਹੁਣ ਵਿਆਹ ਦਾ।
ਲੈ ਹੋਰ ਕੀ
ਮੈਂ ਤਾਂ ਚੌ ਚੜਿਆ ਪਿਆ ਵਿਆਹ ਦਾ।
ਆ ਆ ਸਾਡੇ ਚਾਹ ਦੇਖ ਲੈ ਪਹਿਲਾਂ ਪੂਰੇ ਹੋ ਗਏ।
ਉਹ ਕੌਣ ਫਿਰਦਾ ਉਧਰ ਖੇਤ ਚ ਚ ਦੇਖੀ।
ਪੁੱਛ ਨਾ ਜਾਵੇ।
ਉਹ ਆ ਸਾਧੂ ਰਾਮ ਗਿਆ
ਪੁੱਛ ਨਾ ਜਾਵੇ ਪੁੱਛ ਨਾ ਜਾਵੇ।
ਵਿਆਹ ਤਾਂ ਬੁਝ ਗਈ ਵੇ।
ਭਾਬੀ ਇਹ ਬੁੱਝ ਗਈ ਫਿਰ ਉਰੀ।
ਨਹੀਂ
ਫੇਰ ਦੁਬਾਰੇ ਜਗਾ ਲੋ ਫਿਰ ਕਿੱਡੀ ਕੁ ਗੱਲ ਆ।
ਨਹੀਂ ਜਗਾਉਣੀ ਕਾਹਨੂੰ ਐ ਇੱਥੇ ਫਿਰ ਹੋਊਗਾ ਕੁਛ
ਹਾਂ ਅੱਛਾ
ਮੈਂ ਕਹਿੰਦਾ ਭਾਬੀ ਉਰੀ ਹੋਊ ਕੁਛ।
ਉਹਨੇ ਕਿਹਾ ਨਹੀਂ ਸੀ ਬਾਬੇ ਨੇ ਵੀ ਜਿੱਥੇ ਬੁੱਝ ਗਈ
ਓਹੋ
ਮੈਂ ਦੇਖਦਾ ਇੱਕ ਮਿੰਟ।
ਇਹਨੂੰ ਇਹ ਫਰੋਲਣਾ ਪਊ ਦੇਖ ਕਿਤੇ ਇੱਥੇ।
ਚੱਲ ਹਿੰਮਤ ਕਰ ਥੋੜੀ ਜੀ ਨਾਲ
ਹਾਏ ਹਾਏ ਕਰ ਨਹੀਂ ਆਪਾਂ ਕੀ ਲੈ ਮੋਮਬੱਤੀ ਫੜਾ ਦੇ ਮੈਨੂੰ
ਭਾਬੀ ਆ ਮੋਮਬੱਤੀ ਫੜੀ।
ਅੱਛਾ।
ਤੁਸੀਂ ਦੇਖੋ। ਹਾਏ ਹਾਏ
ਆਤੀ ਆਤੀ ਓ ਭਾਬੀ ਭਾਬੀ ਪੈਸੇ
ਨਹੀਂ ਨਹੀਂ ਬਸ ਕਰ ਕੋਈ ਦੇਖ
ਮੈਂ ਕਹਿੰਦਾ ਉਰੇ ਹੋਰ ਵੀ ਹੋਊਗਾ ਕੁਛ।
ਉਹ ਤਾਂ ਬੋਲੀ ਹੋ।
ਕੋਈ ਦੇਖ ਨਾ ਲਵੇ ਦੇਖ ਨਾ ਲਵੇ ਲੁਕੋ ਲੈ ਇਹਨਾਂ ਨੂੰ ਛੇਤੀ ਕਰ ਲੁਕੋ
ਮੇਰਾ ਤਾਂ ਦਿਲ
ਭਾਬੀ ਆਇਆ ਕਰ ਇੱਥੇ ਹੋਰ ਵੀ ਹੋਊਗਾ ਕੋਈ।
ਹਾਂ ਹੋਊਗਾ ਹੋਊਗਾ
ਹੋਰ ਵੀ ਦੇਖ ਲਾ
ਫਿਰ
ਨਹੀਂ ਬਸ ਕਰ ਤੇਰਾ ਤਾਂ ਹਾਏ ਇਹਦਾ ਤਾਂ ਦਿਮਾਗ ਹਿੱਲ ਗਿਆ ਨਹੀਂ ਨਹੀਂ ਲੋਕ ਸ਼ੱਕ ਕਰਨਗੇ ਵੀ ਇੰਨੀਆਂ ਖੁਸ਼ ਕਾਹਤੋਂ ਹੋ ਗਈਆਂ
ਉਹ ਭਾਬੀ ਖੜ ਜਾ ਹਜੇ।
ਲੈ ਕਹਿ ਆਪਣੇ ਖੇਤ ਚ ਆ ਫਿਰ ਆ ਸਾਨੂੰ ਕੀ ਹੈ?
ਇੰਨਾ ਕੁਛ ਨਹੀਂ ਹੋਣਾ ਹੈਗਾ
ਲੈ ਮੋਮਬੱਤੀ ਲਾ ਮੋਮਬੱਤੀ ਮੋਮਬੱਤੀ
ਵੇ ਮੋਮਬੱਤੀ ਲਾ ਦੁਬਾਰੇ। ਨੀ ਇੱਕ ਮੋਮਬੱਤੀ ਤਾਂ ਕੰਮ ਦੇ- ਹਾਏ ਜੈ ਹੋ ਬਾਬਾ ਤੇਰੀ ਜੈ ਹੋ ਬਾਬਾ ਵੇ ਮੈਂ ਤਾਂ ਬਾਬੇ ਦੇ ਗੁਣ ਗਾਉਂਦੀ
ਖੜ ਜਾ ਤੁਸੀਂ ਮੋਮਬੱਤੀ ਦਾ ਲਾ ਲਓ।
ਪੂਰਾ ਕਰਨੀ।
ਨੀ ਨੀ ਇੰਨੇ ਪੈਸੇ ਮਿਲ ਗਏ।
ਮੋਮਬੱਤੀ ਲਾਓ ਪਹਿਲਾਂ।
ਚੁੱਪ ਕਰ।
ਨੀ ਮਰ ਜਾ।
ਲੁਕੋ ਲੈ ਪੈਸੇ ਚੱਲ
ਪੈਸੇ ਲੁਕੋ ਦੇ ਚੱਲ ਚੱਲ ਹਵਾ ਚੱਲਦੀ ਹੈ ਲੁਕੋ ਲੈ ਲੁਕੋ ਲੈ ਲੁਕੋ ਲੈ।
ਪਹਿਲਾਂ ਬਸ ਬਸ ਚੱਲ
ਚੱਲ ਚੱਲ
ਤੂੰ ਹੀ ਨਾ ਕਿਤੇ ਲਾ ਦੇ।
ਕਿੱਥੇ ਕੁ ਬੁਝੂਗੀ?
ਮੂੰਹ ਮਾ ਮਾਰ ਜਾ ਨੀ, ਇੱਕ ਤਾਂ ਐਂ ਵੀ ਡਰ ਲੱਗਦਾ ਵੀ ਕੋਈ ਦੇਖ ਨਾ ਲਵੇ ਕੁੱਤਿਆਂ ਦਾ।
ਆਪਣੇ ਖੇਤ ਚ ਆ, ਸਾਨੂੰ ਕੀ ਗਾਹਾਂ ਦੀ ਨੇ।
ਹਾਂ
ਆਜੋ ਆਜੋ ਆਜੋ।
ਵੇ ਲਾਲੀ ਵੇ ਲਾਲੀ ਟਕਿਆਈ ਨਾਲ ਚੱਲ ਵੇ। ਕਹਿੰਦੇ ਲਾਲਚ ਮਾੜਾ ਹੁੰਦਾ ਕਿਤੇ ਉਹ ਕੰਮ ਨਾ ਹੋ ਜਾਏ ਆਪਣੇ ਨਾਲ ਆ ਜਾ ਆ ਜਾ ਵੇ ਬੁਝਣ ਨਾ ਦੀ।
ਨਹੀਂ ਨਹੀਂ ਲਾਲਚ ਮਾਰ।
ਤੁਰ ਪਾ ਹੁਣ ਜ਼ਰੂਰੀ ਆ
ਨਹੀਂ ਨਹੀਂ ਬੁੱਝਣ ਨਹੀਂ ਦਿੰਦੇ
ਓਏ ਹੋਰ ਵੀ ਕਿੱਥੇ ਜੇ ਜਾ ਕੇ ਬੁਝੂ ਇਹਦਾ ਹੁਣ ਕੀ ਪਤਾ ਲੱਗਦਾ।
ਹਜੇ ਤਾਂ ਬੁਝੀ ਨਹੀਂ ਫਿਰ।
ਨਹੀਂ ਧਿਆਨ ਰੱਖੋ ਬੜੀ ਇੱਕ ਤਾਂ।
ਧਿਆਨ ਹੋਣਾ ਹੈ ਕਿ ਗਾਹਾਂ ਦੀ ਅੰਤਰ ਚ ਬੇ ਹੌਲੀ ਚੱਲ ਪੈ ਬੁੱਝ ਜੂ।
ਅਗਲਾ ਕਹੂਗਾ ਮੇਰੇ ਹੱਥ 'ਚ ਨਹੀਂ
ਮੈਨੂੰ ਤਾਂ ਆਇਆ ਵੀ ਕਦੋਂ ਮਿਲੇ ਚੀਜ਼। ਕੋਈ
ਕਦੋਂ ਮਿਲੇ ਚੀਜ਼ ਨਾਲੇ ਹੋਰ।
ਨਹੀਂ ਮੇਰੇ ਹੱਥ 'ਚ ਚਾਕੂ ਇਹਦੇ ਹੱਥ 'ਚ ਮੋਮਬੱਤੀ ਅਗਲਾ ਕਿਤੇ ਕਹਦੇ ਹੋਰ ਤਾਂ ਨਹੀਂ ਕਿਸੇ ਦਾ ਕਤਲ ਕਰਨਾ ਹੈਗਾ
ਮੇਰੇ ਹੱਥ 'ਚ ਡੱਬੀ ਐ ਵੀ ਫੂਕੇ ਵੀ ਆਉਣਗੇ ਨਾਲ ਹੀ।
ਨਹੀਂ ਹੋਰ ਨੀ ਭੈਣੇ ਇੱਕ ਤਾਂ ਡਰ ਜਾ ਲੱਗਦਾ ਜਾ ਵੱਡਾ ਹਨਾ।
ਇਹ ਬੁਝੂਗੀ
ਤੁਸੀਂ ਡਰੋ ਨਾ
ਸਿਖਰ ਦੁਪਹਿਰਾ ਹੋ
ਇਹ ਬੁਝੂਗੀ।
ਨਹੀਂ
ਨਹੀਂ ਨਹੀਂ ਬੁੱਝਦੀ ਨਹੀਂ ਨਹੀਂ ਬੁੱਝਦੀ
ਇਹ ਬੁਝੂ ਆ ਭੱਜ
ਉਹ ਬੁਝ ਗਈ।
ਬੇ ਬੁੱਝ ਗਈ ਨਹੀਂ ਤੈਨੂੰ ਕੀ ਬਾਬੇ ਨੇ ਪੱਕਾ ਪੜਾ ਕੇ ਭੇਜਿਆ ਸੀ?
ਗਈ
ਇੱਕ
ਆਈ ਆ ਫਿਰ
ਹਾਂ ਇੱਥੇ ਬੁੱਝੂ ਇੱਥੇ ਕਿੱਥੇ ਹੋਊਗਾ?
ਮਿੰਟ ਆਪਾਂ ਇੱਥੇ ਹੀ ਦੇਖਦੇ ਆ ਕਿਤੇ। ਲੈ ਲੈ ਭਾਬੀ ਆ ਫੜ ਤੂੰ।
ਫਿਰ ਐਂ ਕਰ ਹੁਣ ਮੈਂ ਕਹਿੰਦੀ ਹਾਂ ਟਾਈਮ ਘੱਟ ਹੈ ਦੁਪਹਿਰਾ ਹੋ ਰਿਹਾਗਾ ਕੋਈ ਆ ਵੀ ਨਾ ਜਾਵੇ ਹਾਂ ਦੇਖ ਚੱਲ ਦੇਖ ਲਈ ਕਿਤੇ।
ਤੁਸੀਂ ਵੀ ਦੇਖ ਲਓ ਤੁਸੀਂ ਵੀ ਦੇਖੋ।
ਰੇਤਾ ਤਾਂ ਨਾ ਡਾ ਨੇਰੀ ਠਾਰ ਰੱਖੀ ਆਹ
ਨਹੀਂ ਨਹੀਂ ਇਹ ਆ ਢੇਰ ਚ ਦੇਖ ਲੈ ਇਹ ਅੱਜ ਨੂੰ ਚੱਕੂਗਾ ਮੈਂ ਇੱਥੇ ਧਰ ਦਿੰਦੀ ਹਾਂ।
ਚੱਲ ਆਪਾਂ ਨੂੰ ਕੀ ਲੋੜ ਹੈ ਮੱਥਾ ਮਾਰੀ ਕਰਨ ਦੀ ਹਾਂ ਚੱਲ ਕੋਈ ਨਾ ਕੋਈ ਨਾ ਲੈ।
ਨਹੀਂ ਦੇਖ ਲੈ ਤੂੰ ਫੜੀ ਤਾਂ ਨਾ
ਨੀ ਲੋ ਤੂੰ ਵੀ ਇੱਧਰ ਇੱਧਰ ਦੇਖ ਨੀ ਇੱਧਰ।
ਲੱਭ ਲੈ ਤੁਹਾਡੇ ਕਿਹੜਾ ਹੱਥ ਤੇ ਮਾਰਿਆ
ਕਿੱਥੇ ਆ ਕਿੱਥੇ ਤਾਂ ਇੱਥੇ ਹੀ ਹੋਣਾ ਚਾਹੀਦਾ ਕਿੱਥੇ ਤਾਂ ਹੈ? ਭਾਬੀ ਮਿਲ ਗਿਆ।
ਮੈਂ ਨਹੀਂ ਦੇਖੀ ਇਹ ਕੀ ਹੈ?
ਆ
ਹਾਏ ਖੜ ਜਾ। ਮੈਂ ਕੀ ਹੈ ਵੇ ਇਹ?
ਆ ਦੇਖੋ।
ਨਹੀਂ ਦੇਖਦਾ ਸੀ ਦੇਖ ਲਾ ਲਈ ਤੂੰ ਚੱਕ।
ਹਾਂ
ਨੀ ਭਾਈ
ਹਾਏ
ਭਾਬੀ
ਮੈਂ ਮਰ ਜਾਣੀ ਹਾਏ ਕੱਟ ਬਚਾ ਕੇ ਬਚਾ ਕੇ।
ਕੱਢ ਆ
ਹਾਏ ਕੋਈ ਦੇਖਦਾ ਤਾਂ ਨਹੀਂ ਹੈਗਾ। ਹਾਏ ਕੋਈ ਦੇਖਦਾ ਤਾਂ ਨਹੀਂ। ਹਾਏ ਹਾਏ ਹਾਏ।
ਮਾਈ ਕਿ ਹੌਲੀ ਹੌਲੀ ਤੇ ਚੱਕ ਲਾ ਤੌੜੀ ਕੀ ਚੱਕ
ਭਾਬੀ ਭਾਬੀ ਸੋਨਾ।
ਵੇ ਦੇਖਾਂ ਵੇ ਦੇਖਾਂ ਹੱਥ ਹਾਏ ਮੈਨੂੰ ਤਾਂ ਡਰ ਵੀ ਲੱਗਦਾ ਕਿਤੇ ਸੱਪ ਸੁੱਪ ਨਾ ਕੋਈ ਨਿਕਲਿਆ ਵੇ। ਨਹੀਂ ਮੈਂ ਮਰ ਜਾ ਭਾਈ
ਆ ਗਏ ਹਮ ਨੀ
ਆਪੀ ਆ ਦੇਖ ਆਪਾਂ ਨੂੰ ਤਾਂ ਲੋੜ ਹੀ ਨਹੀਂ ਹੁਣ ਸਿਉਣਾ ਬਣਵਾਉਣ ਦੀ।
ਇਹਨੂੰ ਕੱਢ ਇਹਨੂੰ ਕੱਢ
ਓ
ਖਰਚ ਖਰਚ।
ਨਹੀਂ ਕੱਢ ਨਹੀਂ ਖੜ ਜਾ
ਨੀ ਆਈ ਕੱਟ ਲ।
ਹਾਏ ਨਹੀਂ ਦੇਖਾ ਦਿਖਾ ਤੇ ਦੇ ਕਿੰਨਾ ਕੁ
ਪੂਰਾ ਫੜਾ ਦੇ ਪੂਰਾ ਫੜਾ ਦੇ ਤੇਰੇ ਕੋਲ ਕੀ ਹੈ ਨੀ ਤੇਰੇ ਕੋਲ ਕੀ ਤੇਰੇ ਕੋਲ ਕੀ ਹੈ ਨੀ ਤੇਰੇ ਕੋਲ ਆ ਫੜੋ ਤੁਸੀਂ
ਆਏ ਕਰੋ ਹੋਰ ਵੀ ਦੇਖੋ ਹੋਰ ਵੀ ਹੋਣਾ ਇੱਥੇ ਹੋਰ ਵੀ ਦੇਖ
ਨੀ ਭੈਣੇ ਜੈ ਬਾਬੇ ਦੀ ਜੈ ਬਾਬਾ
ਆ ਫੜ ਲਓ ਜੈ ਬਾਬੇ
ਜੈ ਬਾਬੇ ਦੀ ਜੈ ਬਾਬੇ ਦੀ।
ਕੁੱਜੇ ਵਾਲਿਆ ਤੇਰੀ ਜੈ ਬਾਬਾ ਕੁੱਜੇ ਵਾਲਿਆ ਹਾਏ ਹਾਏ ਬਈ ਬਾਬਾ ਤਾਂ ਹੋ ਗਿਆ ਦੇਖ ਕਹਿ ਇੱਕ ਗੱਲ ਹੁਣ ਮੇਰੀ ਸੁਣ ਲਓ ਬਾਬੇ ਨੂੰ ਝੋਲਾ ਦੇਣਾ ਪਊਗਾ।
ਜੈ ਬਾਬੂ ਨੱਥੂ ਰਾਮ ਤੇਰੀ।
ਠੀਕ ਆ ਭਾਬੀ ਉਹ ਤਾਂ ਦੇਵਾਂਗੇ ਫਿਰ।
ਬਾਬੇ ਨੂੰ ਝੋਲਾ ਨਹੀਂ ਆ ਜਾ ਖੜੀ ਹੋ
ਲੈ ਬਿਠਾ ਮੈਨੂੰ।
ਭਾਬੀ ਲੈ ਮੈਨੂੰ ਫੜਾ ਦੇ ਅੱਛਾ।
ਆ ਨਹੀਂ ਵੜਾਂਦੇ ਇੱਥੋਂ ਬਾਹ ਫੜ ਮੇਰੀ।
ਮੇਰੀ ਸੁਣ ਲੈ ਗੱਲ। ਦੇਖ ਆਪਾਂ ਨੂੰ ਆਪਾਂ ਨੂੰ ਪੈਸੇ ਵੀ ਮਿਲ ਗਏ ਹਨਾ ਤੇ ਆਪਾਂ ਨੂੰ ਗਹਿਣੇ ਵੀ ਮਿਲ ਗਏ ਹੁਣ ਚੁੱਪ ਕਰਕੇ ਘਰ ਨੂੰ ਚੱਲਦੇ ਆ।
ਹਾਂ ਭਾਬੀ। ਸਭ ਕੁ ਹੁਣ ਤਾਂ ਆਪਾਂ ਮਾਲੋ ਮਾਲ ਹੋ ਗਏ।
ਮਨ ਹੋ ਗਏ ਘਰ ਨੂੰ।
ਨਾ ਤੁਹਾਡਾ ਦਿਮਾਗ ਹੱਲਿਆ ਹੈ? ਬੁੱਝ ਦਿਮਾਗ ਦਾ ਤੀਜੀ ਮੋਮਬੱਤੀ। ਹੈ ਐ ਕਿਵੇਂ
ਹਾਂ ਭਾਬੀ ਆਪਾਂ ਅੱਜ ਤਾਂ ਅਮੀਰ ਹੋ ਕੇ ਹੀ ਜਾਵਾਂਗੇ ਉਹ ਵੀ ਦੇਖ ਲੈਂਦੇ ਆ ਫਿਰ।
ਨਹੀਂ ਮੈਂ ਤਾਂ ਮੈਂ ਤਾਂ ਐ ਕਹਿੰਦੀ
ਤੀਜੀ ਮੋਮਬੱਤੀ ਫੇਰ ਲਾ ਲਓ।
ਜੀ ਬੱਤੀ ਲਾ ਲੈਂਦੇ ਆ ਚੱਲ ਵੇ
ਆ ਆ ਸੀ ਮੇਰੇ ਕੋਲੇ ਮੋਮਬੱਤੀ
ਡੱਬੀ
ਮੈਂ ਠੀਕ ਆ।
ਬੇ ਨਹੀਂ ਮੇਰੀ ਤਾਂ ਸੁਣਦੀ ਹੀ ਨਹੀਂ ਤੁਸੀਂ।
ਚੱਲੋ। ਬੋਲ ਬੋਲ।
ਮੈਂ ਐ ਕਹਿੰਦੀ ਆ ਕੋਈ ਆ ਨਾ ਜਾਵੇ ਕਿਤੇ ਹੋਰ ਜਲੂਸ ਨਿਕਲ ਜੇ
ਉਹ ਭਾਬੀ ਕੁਛ ਨੀ ਕੋਈ ਨਹੀਂ ਆਉਂਦਾ ਹੈਗਾ ਤੁਸੀਂ ਮੋਮਬੱਤੀ ਲਾਓ।
ਨਹੀਂ ਬਸ ਆ ਤਾਂ ਮੈਂ ਲੁਕੋ ਲਿਆ।
ਹੁਣ ਹਟਦੇ ਨਹੀਂ ਤੁਸੀਂ।
ਨਹੀਂ ਤੂੰ ਮੋਮਬੱਤੀ ਲਾਓ ਤੁਸੀਂ
ਤੁਸੀਂ ਲਾਓ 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 ਮੋਮਬੱਤੀ ਲਾਓ ਤੀਜੀ ਮੋਮਬੱਤੀ ਲਾਓ।
ਨਹੀਂ ਮੈਂ ਮਰ ਜਾ
ਆਈ
ਲਾ ਦੇ ਜਲਦੀ।
ਚੱਲ ਵੇ ਸਰਵਾਲਿਆ ਐਂ ਕਰ ਲੈ ਊਟ
ਠੀਕ ਆ।
ਚੱਲ ਫਿਰ ਹੁਣ
ਨਹੀਂ ਇੱਥੇ ਕੰਜਰੀਏ ਕਿਤੇ ਹੋਰ ਨਾ ਅੱਗ ਲਾ ਦੇ ਕਿਸੇ ਦੇ
ਆ ਜਾਓ ਛੇਤੀ ਕਰੋ।
ਨਹੀਂ ਇੱਕ ਤਾਂ ਮੈਨੂੰ ਤਾਂ ਭੈਣੇ ਡਾਰੇ ਬਹੁਤ ਲੱਗੀ ਜਾਂਦਾ ਕੋਈ ਹੋਰ ਨਾ ਆ ਜੇ
ਹਾਏ ਹਾਏ। ਤੈਨੂੰ ਡਰ ਕਾਹਦਾ ਲੱਗ
ਚਲੋ ਆ ਜਾਓ ਅੱਜ ਜਲਦੀ ਜਲਦੀ ਆ ਜਾਓ।
ਚੱਲ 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 ਚੱਲ
ਜਿੱਧਰ ਨੂੰ ਇਹਦੀ ਲਾਟ ਜੀ ਨਹੀਂ ਜਿੱਧਰ ਨੂੰ ਲਾਟ ਜੀ ਜਾਂਦੀ ਹੈ ਨਾ ਇਹਦੀ
ਇਹ ਬਾਬਾ ਕੁੱਜੇ ਵਾਲਿਆ
ਇਹ
ਮੋਮਬੱਤੀ ਦੀ ਉੱਧਰ ਨੂੰ।
ਉੱਧਰ ਹੀ ਜਾ ਬੇ ਇੱਧਰ ਨਹੀਂ ਮੈਂ ਤਾਂ ਨਹੀਂ ਭੈਣੇ ਚੜਦੀ
ਬੁੱਝ ਗਈ ਬੁੱਝ ਗਈ।
ਬੁੱਝ ਗਈ
ਕੀ ਖਰਾਬ ਹੋ ਜੂ
ਹਾਂ ਹਾਂ ਬੁੱਝ ਗਈ
ਬੁੱਝ ਗਈ। ਹਾਏ ਫਿਰ ਇਹ ਤਾਂ ਤਾਂ ਜਾਣਾ ਪਊਗਾ।
ਹਾਏ ਇਹ ਆਪੇ ਚੜ ਜੂਗਾ ਨਹੀਂ ਨਹੀਂ ਮਿੱਟੀ ਤਿਲਸਦੀ ਆ ਭੈਣੇ ਕਿੱਥੇ ਚੜਾਂਗੇ
ਬੁੱਝ ਗਈ
ਲੈ
ਐਵੇਂ ਸੱਟ ਫੁੱਟ ਲੱਗ ਜੂ
ਬੁੱਝ ਗਈ
ਆ ਜਾ। ਲੈ, ਹੁਣ ਜੇ ਉੱਤੇ ਤਾਂ ਚੜਨਾ ਸੀ ਹੁਣ ਆਪਾਂ ਉਰੇ ਖੜੀਆਂ।
ਨਹੀਂ ਚੱਲ ਦੇਖ ਲੈ ਚੜ ਕੇ ਮੈਨੂੰ ਲੱਗਦਾ ਸੱਟ ਫੇਟ ਨਾ ਰਹੀ
ਅੱਛਾ।
ਬਚਾ।
ਨਹੀਂ ਆਹ ਕਾਹਦੀਆਂ ਹੱਕਾਂ ਪੈ ਰਹੀਆਂ ਨੇ। ਵੇ ਲਾਲੀ ਵੇ ਹਾਏ ਨੀ ਕਿੱਧਰ ਡਿੱਗ ਗਿਆ ਹਾਏ ਹਾਏ ਮੈਨੂੰ ਲੱਗਦਾ ਉਹੀ ਭਾਣਾ ਵਰਤ ਗਿਆ।
ਅਰੇ ਡਿੱਗ ਪਿਆ ਡਿੱਗ ਗਿਆ ਤਾਂ ਖਾਈ ਚ ਡਿੱਗ ਗਿਆ ਮੈਨੂੰ ਲੱਗਦੀ ਹਾਂ ਚੱਲ ਆ ਜਾ ਉੱਤੇ ਆ ਜਾ।
ਨਹੀਂ ਮੈਂ ਨਹੀਂ ਜਾਂਦੀ ਭੈਣੇ ਨਾ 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 ਤੂੰ ਆ ਜਾ।
ਨੀ ਨੀ ਤਾਂ ਨੀ
ਨਹੀਂ ਮੈਨੂੰ ਲੱਗਦਾ ਬਾਬੇ ਨੂੰ ਇਹ ਪਤਾ ਹੋਊਗਾ ਇੱਥੇ ਕੀ ਆ ਆ ਜਾ ਚੱਲੀਏ ਬਸ ਹਾਏ ਮੈਂ ਮਰ ਜਾ ਹੁਣ ਕੀ ਕਰੀਏ ਬੂ?
ਨੀ ਕੋਣਾ ਕੀ ਇੱਥੇ? ਨਹੀਂ ਕੋਈ ਚੀਜ਼ ਰਹਿੰਦੀ ਹੋਵੇ ਤਾਂ
ਆ ਜਾ ਹਾਏ ਕੁਛ ਰਹਿੰਦਾ ਵੇ ਲਾਲੀ ਨੀ ਦੇਖ ਤਾਂ ਲੈ ਲਾਲੀ ਵੇ ਹਾਏ ਆ ਜਾ ਨੀ ਕੁਛ ਹੋਵੇ ਨਾ ਆ ਜਾ ਭੱਜਾ ਭੱਜਾ ਬਸ ਨੀ ਭੱਜ ਲੈ ਨੀ ਭੱਜ ਲੈ
ਲਾ ਲੈ। ਨਹੀਂ ਚੱਲ ਚੱਲ ਮੈਂ ਦੇਖ ਕੇ ਆਉਣੀ ਆ ਮੈਂ ਮੈਂ ਦੇਖ ਹੋਣਾ ਕੀ ਹੈ? ਨਹੀਂ ਮੁੰਡਾ ਆ ਗਿਆ ਆਪਣਾ।
ਉਹਨੂੰ ਕੀ ਗੱਲ? ਹਾਏ ਹਾਏ ਮੈਂ ਮਰ ਜਾ।
ਅਰੇ ਰੱਬਾ
ਬਾਪੂ! ਓ ਬਾਪੂ! ਹਾਏ ਓ ਬਾਪੂ!
ਕੀ ਗੱਲ ਹੋ ਗਈ ਭਾਈ
ਹਾਏ ਬਾਪੂ ਲੁੱਟੇ ਗਏ ਜਮੀ।
ਕੀ ਹੋ ਗਿਆ?
ਜਮੀ ਲੁੱਟੇ ਗਏ ਹੁਣ ਕੀ ਮੈਂ ਦੱਸ ਲਾਲੀ ਪਤਾ ਨਹੀਂ ਕਿੱਧਰ ਭੱਗ ਗਿਆ ਬਾਪੂ।
ਲਾਲੀ ਡਿੱਗ ਗਿਆ। ਉਹ ਟੱਗ ਜੀ ਤੇ ਚੜਿਆ ਸੀ ਚੌੜ ਕਰੀ ਜਾਂਦਾ ਸੀ ਬਾਪੂ।
ਕਿੱਧਰ ਭੱਗ ਗਿਆ?
ਉਹ ਬੜਾ ਖਾਈ ਚ ਡਿੱਗ ਗਿਆ।
ਨਹੀਂ ਤੁਸੀਂ ਕਰਨ ਕੀ ਗਈਆਂ ਸੀ ਉੱਥੇ?
ਉਹ ਅਸੀਂ ਖੇਤ ਵਗ ਗਏ ਸੀ।
ਬਾਪੂ ਇਹ ਝੂਠ ਬੋਲਦੀ ਆ, ਮੈਂ ਸੱਚੀ ਗੱਲ ਦੱਸਣਾ ਪੈਣਾ ਹੁਣ ਤਾਂ। ਬਾਪੂ ਸਾਨੂੰ ਦੱਸਣਾ ਪੈਣਾ। ਸ- ਅਸੀਂ ਉਹ ਬਾਬੇ ਕੋਲ ਗਏ ਸੀ ਉਹ ਜਿਹੜੀ ਬੀਬੀ ਬਾਬਾ ਬਣੀ ਹੋਈ ਆ ਉਹਦੇ ਕੋਲ ਗਏ ਸੀ। ਉਹਨੇ ਸਾਨੂੰ ਕੁਝ ਦੱਸਿਆ ਸੀ ਕਹਿੰਦੀ ਵੀ ਲਾਲੀ ਦਾ ਵਿਆਹ ਹੋ ਜੂ। ਸਾਨੂੰ ਐ ਹੋ ਗਿਆ ਵੀ ਲਾਲੀ ਦਾ ਵਿਆਹ ਹੋ ਜੂ ਵੀ ਚੱਲ ਕਰ ਜਾਂਦੇ ਆ। ਉਹ ਮੋਮਬੱਤੀ ਲਾਉਣ ਪਹਾੜੀ ਜੀ ਤੇ ਚੜ ਗਿਆ ਪਤਾ ਨਹੀਂ ਕਿੱਥੇ ਡਿੱਗ ਗਿਆ।
ਬਸ ਲਾਤਾ ਰੰਗ।
ਲੈ ਆਂਦਾ ਟੋਲਾ ਉਹਦਾ।
ਹੁਣ ਅਸੀਂ ਕੀ ਕਰੀਏ
ਤਾਂ ਹੀ ਕਹਿੰਦੇ ਨੇ ਵੀ ਜਨਾਨੀਆਂ ਦੇ ਨਾ ਮੱਤ ਜਿਹੜੀ ਹੁੰਦੀ ਆ।
ਬਾਪੂ ਨੂੰ ਬਚਾ ਲਿਆ, ਲੱਭ ਲਿਆ।
ਬਸ ਲਾਤਾ ਰੰਗ। ਚੱਲ ਮੈਂ ਜਾ ਕੇ ਦੇਖ ਕੇ ਆਉਣਾ।
ਬਾਪੂ
ਬਣੀਆਂ ਨੇ ਸਾਧਾਂ ਕੋਲੇ, ਨਾਲੇ ਕਿੰਨਾ ਰੋਕਿਆ ਵੀ ਇਹਨਾਂ ਕੋਲੇ ਪਖੰਡੀਆਂ ਕੋਲੇ ਕੁਝ ਨਹੀਂ ਹੁੰਦਾ।
ਬਾਪੂ ਕੋ ਰੱਸਾ ਰੁੱਸਾ ਲੈ ਜੀ ਉੱਥੇ ਰੱਸਾ ਲੈ ਜੀ, ਕੀ ਪਤਾ ਉਹਨੇ ਕੱਢ ਲਈ ਰੱਸੇ ਨਾਲ।
ਹੁਣ ਡੁਸਕੀ ਜਾਓ ਇੱਥੇ ਖੜੀਆਂ।
ਲੈ ਗਿਆ ਸੌਕੜਾ
ਨਹੀਂ ਜੇ ਬਾਪੂ ਵੀ ਉੱਥੇ ਡਿੱਗ ਗਿਆ ਫਿਰ ਕੀ ਕਰਾਂਗੇ? ਤੂੰ ਕਹਿੰਦੀ ਸੀ, ਕਹਿੰਦੀ ਬਾਬੇ ਲਵੇ ਜਾਣਾ।
ਨਹੀਂ
ਹਾਂ
ਜੇ ਬਾਪੂ ਵੀ ਡਿੱਗ ਗਿਆ, ਲਾਲੀ ਪਹਿਲਾਂ ਡਿੱਗ ਗਿਆ, ਜਿਹੜੀ ਜ਼ਮੀਨ ਹੈ ਆਪਣੇ ਕੋਲ ਆ ਗਈ ਦੋਨਾਂ ਕੋਲੇ।
ਚਲੋ ਓਏ।
ਹਾਏ ਨੀ ਚੋਦੀ ਬਣੀ ਹੈ ਜ਼ਮੀਨ ਦੀ ਕੰਜਰੀਏ, ਘਰਦਿਆਂ ਨੇ ਖੜਾ ਨਹੀਂ ਛੱਡਣਾ ਹੈਗਾ। ਹੁਣ ਕੀ ਕਰੀਏ?
ਆਪਾਂ ਨੇ ਆਪਾਂ ਨੇ ਕਿਹੜਾ ਆਪਾਂ ਨੇ ਕਿਹੜਾ ਗਲ ਘੁੱਟ ਕੇ ਮਾਰਿਆ?
ਹੁਣ ਆਪਾਂ ਬਾਪੂ ਨੂੰ ਦੇਖ ਕੇ ਆਈਏ ਮਗਰ ਜਾ ਕੇ।
ਬਾਪੂ ਤਾਂ ਹਜੇ ਹੁਣ ਗਿਆ, ਹੁਣ ਹੀ ਮਰਦੀ ਆ। ਮੈਂ ਤਾਂ ਡਰਾਮਾ ਕਰਦੀ ਸੀ।
ਹਾਏ ਮੈਂ ਮਰ ਜਾ। ਚੱਲ ਦੇਖਦੇ ਆ ਕੀ ਬਣਦਾ।
ਕੁਛ ਨਹੀਂ, ਲੁੱਡੀਆਂ ਪਾ, ਹੋਰ ਕੀ ਕਰਨਾ।
ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਜੀ? ਹਾਂਜੀ, ਅਸੀਂ ਤੁਹਾਡੇ ਲਈ ਲੈ ਕੇ ਆ ਰਹੇ ਹਾਂ ਬਹੁਤ ਵਧੀਆ ਫੈਮਿਲੀ ਵੀਡੀਓ, ਤੇ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ, ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਨਾ। ਤੇ ਇੱਧਰ ਸਾਡੇ ਸੀਨੀਅਰ Artist ਬੈਠੇ ਨੇ, ਉਹ ਕੁਝ ਗੱਲਾਂ ਕਰਨਗੇ ਤੁਹਾਡੇ ਨਾਲ।
ਨਹੀਂ ਕਰ ਦਿੰਦੀਆਂ ਗੱਲਾਂ ਦੀ ਕੀ ਗੱਲ ਹੈ ਕੁੜੇ, ਗੱਲਾਂ ਦੀਆਂ ਮੇਰੇ ਕੋਲ ਪੰਡਾਂ ਬੰਨੀਆਂ ਪਈਆਂ ਨੇ। ਹਾਂ ਲੈ, ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਹਾਸ ਰਸ ਕਲਾਕਾਰ ਅਵਤਾਰ ਘੁੱਗੀ ਉਰਫ ਗੇਬੋ ਲਿੱਦੜਾਂ ਵਾਲੀ। ਜਿਵੇਂ ਕਿ ਤੁਸੀਂ ਜਾਣਦੇ ਹੋ, ਮੈਨੂੰ ਤਾਂ ਤੁਸੀਂ ਬਹੁਤ ਸਾਰੀਆਂ ਫਿਲਮਾਂ ਦੇ ਵਿੱਚ ਵੇਖਿਆ। ਮੇਰਾ ਵੀ ਚੈਨਲ ਹੈ ਘੁੱਗੀ ਲਿੱਦੜਾਂ, ਉਹ ਵੀ ਜਾਣੀ ਕਿ ਉਹਦੇ ਉੱਤੇ ਵੀ ਇਹ ਸਾਡੇ ਮੈਡਮ ਹੁੰਦੇ ਨੇ ਮੇਰੀ ਫਿਲਮ ਠਾਗਣੀਆਂ ਦੇ ਵਿੱਚ ਇਹਨਾਂ ਨੇ ਬਹੁਤ ਸੋਹਣਾ ਰੋਲ ਕੀਤਾ ਸੀਗਾ।
ਕੰਮ ਕਰਦੇ
ਅਸੀਂ ਜਿਹਨੂੰ ਲੁੱਟਦੀਆਂ ਹੁੰਦੀਆਂ ਕੁੜੇ, ਦੇਖਦੀਆਂ ਹੁੰਦੀਆਂ ਤੁਸੀਂ। ਹਾਂ, ਤੇ ਉਹ ਇਹ ਸਾਡੀ ਹੁਣ ਇਹਨੇ ਆਪਦਾ ਚੈਨਲ ਹੈ ਜਿਹੜਾ ਬਹੁਤ ਵਧੀਆ ਚੱਲਦਾ ਇਹਦਾ, ਤੁਸੀਂ ਅੱਗੇ ਵੀ ਜਾਣੀ ਕਿ ਸਪੋਰਟ ਕਰੋ, ਤੁਸੀਂ ਇਹਦਾ ਪੂਰਾ ਸਾਥ ਦਿਓ। ਇਹਨਾਂ ਚੈਨਲ ਹੈ Bhinder Saggu.
Saggu.